ਜਸਬੀਰ ਕੌਰ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਅੱਜ ਸਪੈਸ਼ਲ ਤੌਰ ਤੇ ਵਿਜੇ ਮੱਟੂ ਨੇ ਸੱਦਿਆ ਤੁਹਾਨੂੰ।
ਹਾਂਜੀ ਜੀ, ਮੈਂ ਬਹੁਤ ਬਹੁਤ ਵਧਾਈ ਦਿੰਦੀ ਵਿਜੇ ਮੱਟੂ ਨੂੰ, ਉਹਨੇ ਬਹੁਤ ਸੋਹਣਾ ਉਪਰਾਲਾ ਕੀਤਾ ਇਹ ਜਿਹੜਾ ਨਸ਼ਿਆਂ ਦੇ ਖਿਲਾਫ।
ਦੋ ਬੋਲ ਅਸੀਂ ਚਾਹੁੰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਜ਼ਰੂਰ ਆਉਣ।
ਮੈਂ ਉਹੀ ਤੇ ਦੱਸ ਰਹੀ ਸੀ, ਤੁਸੀਂ ਰੋਕਤਾ। ਜੋ ਇਸ ਵੇਲੇ ਮੈਂ ਇਹੀ ਕਿਹਾ, ਇਹ ਬੋਲ ਗੀਤ ਦੇ ਹੀ ਆ। ਕਿਸੇ ਤੇ ਨਾ ਆਸ ਰੱਖੋ, ਖੁਦ ਵਿਸ਼ਵਾਸ ਰੱਖੋ, ਫੇਰ ਤੁਸੀਂ ਹੋਣਾ ਕਾਮਯਾਬ ਪੰਜਾਬੀਓ। ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਸਾਂਭ ਲਓ ਪੰਜਾਬ ਨੂੰ ਪੰਜਾਬੀਓ, ਇਕੱਠੇ ਹੋ ਜਾਓ, ਸਾਂਭ ਲਓ ਪੰਜਾਬ ਨੂੰ ਪੰਜਾਬੀਓ।
ਕੁਲਦੀਪ ਜੀ, ਤੁਹਾਨੂੰ ਵੀ ਅੱਜ ਮੌਕਾ ਮਿਲਿਆ ਬਟਾਲੇ ਆਉਣ ਦਾ, ਤੁਸੀਂ ਵੀ ਆਪਣੀ ਗਾਇਕੀ ਦੇ ਨਾਲ ਅਕਸਰ ਸਟੇਜ ਦੇ ਉੱਤੇ ਰੰਗ ਬੰਨ੍ਹਦੇ।
ਨਸ਼ਿਆਂ ਦੀ ਗੱਲ ਕਰਦਾ ਜੀ। ਬੈਠ ਕੇ ਤੂੰ ਠਾਣੀਆਂ 'ਚ ਪੁੱਤਾ ਚਿੱਟਾ ਲਾ ਲਿਆ, ਪਿਓ ਸੀ ਸ਼ਰਾਬੀ ਤੇਰਾ ਤੈਨੂੰ ਔਖਾ ਪਾਲਿਆ। ਸੁੱਖ ਮਿਲਿਆ ਨਾ ਮੈਨੂੰ ਤੇਰੇ ਪਿਓ ਤੋਂ ਵੇ, ਉਹੀ ਕੰਮ ਤੂੰ ਖੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ ਪੁੱਤਾ ਤੂੰ ਬੁਢਾਪਾ ਰੋਲਤਾ।
ਰੰਗਲਾ ਪੰਜਾਬ ਫਿਲਮ ਦਾ, ਮੂਵੀ ਦਾ ਨਾਮ ਆ, ਠੀਕ ਹੈ। ਕਿਸ ਤਰੀਕੇ ਨਾਲ ਮਨ 'ਚ ਸੋਚ ਆਈ ਫਿਲਮ ਦਾ ਨਾਂ ਰੰਗਲਾ ਪੰਜਾਬ? ਪਤਾ ਹੀ ਹੈ ਦੌਰ ਕਿੱਦਾਂ ਦਾ।
ਜੀ ਸਰ, ਜਦੋਂ ਅਸੀਂ ਆਪਣੇ ਸਕੂਲ ਟਾਈਮ 'ਚ ਜਾਂ ਕਾਲਜ ਟਾਈਮ 'ਚ ਪੜ੍ਹਦੇ ਸੀ ਤੇ ਸਾਡੇ ਪੰਜਾਬ ਦਾ ਮਾਹੌਲ ਬੜਾ ਉਸ ਵੇਲੇ ਸਾਨੂੰ ਖੁਸ਼ਹਾਲ ਜਿਹਾ ਲੱਗਦਾ ਸੀ, ਬਹੁਤ ਵਧੀਆ ਲੱਗਦਾ ਸੀ। ਕਿਤੇ ਵੀ ਰਾਤ ਵੀ ਘੁੰਮਦੇ ਰਹਿੰਦੇ ਸੀ, ਕੋਈ ਡਰ ਨਹੀਂ ਸੀ, ਕੋਈ ਡੁੱਕਰ ਨਹੀਂ ਸੀ।
ਠੀਕ ਹੈ, ਦੇਖਿਆ ਮੈਂ ਬਹੁਤ ਸਾਰੇ ਨੌਜਵਾਨਾਂ ਨੂੰ ਇੱਕ ਚੰਗਾ ਪਲੇਟਫਾਰਮ ਦਿੱਤਾ। ਉਹਨਾਂ ਨੌਜਵਾਨਾਂ ਨੂੰ ਕੀ ਕਹਿੰਦੇ ਆ ਜਿਹੜੇ ਨੌਜਵਾਨ ਅੱਜ ਵੀ ਸੋਸ਼ਲ ਮੀਡੀਆ ਦਾ ਸਹਾਰਾ ਲੈਂਦੇ ਨੇ, ਪਰ ਉੱਥੇ ਕਈ ਨੇ ਵਾਰ ਦੱਬ ਕੇ ਰਹਿ ਜਾਂਦੇ ਨੇ, ਆਪਣੀ ਗਰੀਬੀ ਕਰਕੇ ਨਹੀਂ ਗਾਂਹ ਉੱਠ ਸਕਦੇ ਜਾਂ ਪਰਿਵਾਰਾਂ ਦੀਆਂ ਕੁਝ ਕਮੀਆਂ ਹੀ ਐਸੀਆਂ ਹੁੰਦੀਆਂ, ਕਈ ਵਾਰੀ ਪਰਿਵਾਰ ਘਰ ਦੇ ਇਜਾਜ਼ਤ ਨਹੀਂ ਦਿੰਦੇ ਬੱਚਿਆਂ ਨੂੰ?
ਮੈਂ ਤਾਂ ਇਹ ਕਹੂੰਗਾ ਕਿ ਜਿੰਨੇ ਵੀ ਬੱਚੇ ਇਸ ਐਕਟਿੰਗ ਦੇ ਸ਼ੌਕੀਨ ਆ, ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ, ਕਿਉਂਕਿ ਕਦੇ ਵੀ ਕੁਛ ਵੀ ਚੱਲ ਸਕਦਾ।
ਬਟਾਲੇ ਦੇ ਇੱਕ ਨੌਜਵਾਨ ਵਿਜੇ ਮੱਟੂ ਵੱਲੋਂ, ਜੋ ਲਗਾਤਾਰ ਆਪਣੀ ਕਲਮ ਦੇ ਇੱਕ ਚੰਗੇ ਲੇਖਕ ਗਿਣੇ ਜਾਂਦੇ ਸੀ, ਜਿਨ੍ਹਾਂ ਵੱਲੋਂ ਗਾਣੇ ਲਿਖੇ ਜਾਂਦੇ ਸੀ, ਜਿਨ੍ਹਾਂ ਵੱਲੋਂ ਇੱਕ ਗਾਇਆ ਗਾਣਾ, ਉਹ ਗਾਣਾ ਇਹਨੂੰ ਇੰਨਾ ਕੁ ਲੋਕਾਂ ਨੇ ਪਿਆਰ ਦਿੱਤਾ, ਅੱਜ ਵੀ ਲੋਕ ਉਸ ਗਾਣੇ ਨੂੰ ਦੇਖਦੇ ਨੇ, ਸੁਣਦੇ ਨੇ ਤਾਂ ਆਨੰਦ ਮਾਣਦੇ ਨੇ। ਉਸੇ ਨੌਜਵਾਨ ਵੱਲੋਂ ਛੋਟੇ ਛੋਟੇ ਘਰਾਂ ਦੇ ਬੱਚੇ ਜਿਹੜੇ ਨੇ ਖੜੇ ਕੀਤੇ ਨੇ ਇੱਕ ਚੰਗੇ ਪਲੇਟਫਾਰਮ ਤੇ। ਇੱਕ ਫਿਲਮ ਜਿਹੜੀ ਆ ਉਹਨਾਂ ਵੱਲੋਂ ਅੱਜ ਬਣਾਈ ਜਾ ਰਹੀ ਹੈ, ਬਣਾਈ ਗਈ ਹੈ, ਜਿਸ ਦਾ ਅੱਜ ਪੋਸਟਰ ਰਿਲੀਜ਼ ਕੀਤਾ, ਰੰਗਲਾ ਪੰਜਾਬ, ਜੋ ਕਿ ਇੱਕ ਬਹੁਤ ਸੁੰਦਰ ਜਾਂ ਬਹੁਤ ਸੋਹਣੀ ਇੱਕ ਮੂਵੀ ਹੋਏਗੀ, ਦੇਖਣ ਵਾਲੀ ਹੋਏਗੀ, ਸੇਧ ਦੇਣ ਵਾਲੀ ਮੂਵੀ ਹੋਵੇਗੀ। ਤਾਂ ਬਟਾਲੇ ਸਪੈਸ਼ਲ ਤੌਰ ਤੇ ਜਸਬੀਰ ਕੌਰ, ਜਿਹੜੇ ਲਗਾਤਾਰ ਸੋਸ਼ਲ ਮੀਡੀਆ ਦੇ ਅਲੱਗ-ਅਲੱਗ ਪਲੇਟਫਾਰਮ ਤੇ ਦੇਖਣ ਨੂੰ ਮਿਲਦੇ ਨੇ, ਆਪਣੀ ਗਾਇਕੀ ਜਿਹੜੀ ਆ ਉਹਨਾਂ ਵੱਲੋਂ ਲੋਕਾਂ ਦਾ ਰੰਗ ਬੰਨ੍ਹਦੇ ਨੇ ਜਿਸ ਵੀ ਸਟੇਜ ਤੇ ਚੜ੍ਹਦੇ ਨੇ। ਨਾਲ ਨੇ ਕੁਲਦੀਪ ਧਾਲੀਵਾਲ, ਗੱਲਬਾਤ ਕਰ ਲਾਂਗੇ ਅਸੀਂ। ਜਸਬੀਰ ਕੌਰ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਅੱਜ ਸਪੈਸ਼ਲ ਤੌਰ ਤੇ ਵਿਜੇ ਮੱਟੂ ਨੇ ਸੱਦਿਆ ਤੁਹਾਨੂੰ।
ਹਾਂਜੀ ਜੀ, ਮੈਂ ਬਹੁਤ ਬਹੁਤ ਵਧਾਈ ਦਿੰਦੀ ਵਿਜੇ ਮੱਟੂ ਨੂੰ, ਉਹਨੇ ਬਹੁਤ ਸੋਹਣਾ ਉਪਰਾਲਾ ਕੀਤਾ ਇਹ ਜਿਹੜਾ ਨਸ਼ਿਆਂ ਦੇ ਖਿਲਾਫ। ਘਰ ਘਰ ਸਾਨੂੰ ਪਤਾ, ਕਿਉਂਕਿ ਮੈਂ ਵੀ ਹੁਣੇ ਹੁਣੇ ਇਸੇ ਨਸ਼ਿਆਂ ਦੇ ਖਿਲਾਫ, ਕਿਉਂਕਿ ਮੈਂ ਰਾਈਟਰ ਵੀ ਹਾਂ, ਮੈਂ ਇੱਕ ਗੀਤ ਲਿਖਿਆ ਸੀ, ਕਿਸੇ ਤੇ ਨਾ ਆਸ ਰੱਖੋ, ਖੁਦ ਵਿਸ਼ਵਾਸ ਰੱਖੋ।
ਨਹੀਂ, ਅੱਜ ਇੱਦਾਂ ਨਹੀਂ, ਅੱਜ ਬੋਲ ਕੇ, ਅੱਜ ਗੀਤ ਬੋਲ ਕੇ।
ਇਹ ਗੱਲਾਂ ਵਾ, ਇਹ ਗੱਲਾਂ ਫਿਰ ਮੈਂ ਉਹ ਸਾਂਭ ਲਓ ਪੰਜਾਬ ਆ, ਉਹ 'ਚ ਮੈਂ ਇਹੀ ਕਹਿਤਾ ਸੀ, ਮੈਂ ਕਿਹਾ ਇਕੱਠੇ ਹੋ ਜਾਓ, ਸਾਂਭ ਲਓ ਪੰਜਾਬ ਨੂੰ ਪੰਜਾਬੀਓ। ਇਹਨਾਂ ਨੇ ਵੀ ਇਹੀ ਕਿਹਾ ਕਿ ਸਾਡਾ ਰੰਗਲਾ ਪੰਜਾਬ ਜਿਹੜਾ ਰੰਗਲਾ ਹੀ ਬਣਿਆ ਰਵੇ, ਕਿਉਂਕਿ ਨਸ਼ਿਆਂ ਦੀ ਦਲਦਲ ਤੇ ਇੰਨੀ ਹੋ ਚੁੱਕੀ ਆ ਕਿ ਘਰ ਘਰ ਵਿਕਦਾ, ਘਰ ਘਰ ਵਿਕਦਾ। ਸਾਡੀ ਜੇ ਪੁਲਿਸ ਇਮਾਨਦਾਰ ਹੈਗੀ ਵੀ ਆ ਤਾਂ ਉੱਥੋਂ ਪੁਲਿਸ ਨੂੰ ਵੀ ਪਿੱਛੋਂ ਡੰਡਾ ਚੜ੍ਹ ਜਾਂਦਾ। ਇਸ ਕਰਕੇ ਪੁਲਿਸ ਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ। ਜਿੱਦਾਂ ਸਾਡੇ ਇਮਾਨਦਾਰ ਪੁਲਿਸ ਅਫਸਰ ਆ, ਬਹੁਤ ਇਮਾਨਦਾਰ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਉਸੇ ਤਰ੍ਹਾਂ ਉਹਨਾਂ ਦੇ ਹਿਸਾਬ ਦੇ ਨਾਲ ਹੀ ਇਹਨਾਂ ਨੇ ਜਿੰਨੇ ਵੀ ਪੁਲਿਸ ਅਫਸਰਾਂ ਨੇ ਇਹਦੇ ਵਿੱਚ ਕੰਮ ਬਣ ਕੇ ਮਤਲਬ ਰੋਲ ਨਿਭਾਇਆ ਵਾ, ਬਹੁਤ ਬਾਖੂਬੀ ਉਹਨਾਂ ਨੇ ਇਸੇ ਤਰ੍ਹਾਂ ਨਿਭਾਇਆ ਕਿ ਅਸੀਂ ਇਮਾਨਦਾਰੀ ਇੱਦਾਂ ਦਿਖਾਇਆ ਕਰੀਏ ਤਾਂ ਸਾਡਾ ਪਬਲਿਕ ਵੀ ਸਾਡਾ ਸਾਥ ਦੇਵੇ। ਜੇ ਸਾਡੀ ਪਬਲਿਕ ਮੰਨਣਾ ਸ਼ੁਰੂ ਕਰ ਦੇ ਤਾਂ ਸਾਡੇ ਜਿਹੜੇ ਮੁਲਾਜ਼ਮ ਆ ਉਹਨਾਂ ਤੋਂ ਬਿਨਾਂ ਤਾਂ ਅਸੀਂ ਹੈ ਹੀ ਨਹੀਂ ਕੁਛ ਵੀ, ਪਰ ਉਹਨਾਂ ਨੂੰ ਕੰਮ ਕਰਨ ਨਹੀਂ ਦਿੱਤਾ ਜਾਂਦਾ। ਪਰ ਅਸੀਂ ਵਧਾਈ ਦਿੰਦੀ ਹਾਂ ਮੈਂ ਮੱਟੂ ਨੂੰ ਵੀ, ਉਹਨੇ ਇੱਦਾਂ ਦਾ ਉਪਰਾਲਾ ਕੀਤਾ। ਉਹਨਾਂ ਆਰਟਿਸਟਾਂ ਨੂੰ ਜਿਨ੍ਹਾਂ ਨੇ ਵਿੱਚ ਕੰਮ ਕੀਤਾ, ਮੈਂ ਉਹਨਾਂ ਨੂੰ ਉਹ ਵੀ ਵਧਾਈ ਦੇ ਪਾਤਰ ਆ ਵੀ ਉਹਨਾਂ ਨੇ ਬੜਾ ਸੋਹਣਾ ਰੋਲ ਨਿਭਾਇਆ। ਮੈਂ ਹੁਣੇ ਹੁਣ ਵੇਖ ਰਹੀ ਸੀ,
ਬਿਲਕੁਲ, ਛੋਟੇ ਛੋਟੇ ਘਰਾਂ 'ਚੋਂ ਨੇ, ਉਹਨਾਂ ਨੂੰ ਇੱਕ ਚੰਗਾ ਪਲੇਟਫਾਰਮ।
ਸੋਹਣਾ ਰੋਲ ਨਿਭਾਇਆ ਉਹਨਾਂ ਨੂੰ। ਨਾਲੇ ਮੱਟੂ ਨੂੰ ਇਹ ਵਧਾਈ ਆ ਕਿ ਇਹਨੇ ਉਹਨਾਂ ਨੂੰ ਟਾਈਮ ਦਿੱਤਾ ਤਾਂ ਅੱਗੇ ਉਹ ਵੀ ਮਤਲਬ ਅੱਗੇ ਦੀ ਅੱਗੇ ਵਧਣਗੇ।
ਬਿਲਕੁਲ, ਅੱਜ ਆਪਣੇ ਦੋ ਬੋਲ ਸਾਡੇ ਦਰਸ਼ਕਾਂ ਨੂੰ ਜ਼ਰੂਰ ਸਾਂਝੇ ਕਰਿਓ ਗੀਤਾਂ ਰਾਹੀਂ।
ਗੀਤਾ ਤੁਸੀਂ ਹੁਣੇ ਕਿਹਾ ਸੀ ਵੀ ਟਾਈਮ ਨਹੀਂ ਹੈ ਨਾ।
ਨਹੀਂ ਨਹੀਂ, ਤੁਸੀਂ ਬੋਲ ਕੇ, ਟਾਈਮ ਤੁਹਾਡੇ ਵਾਸਤੇ।
ਨਹੀਂ, ਹੁਣ ਟਾਈਮ ਤੁਹਾਡੇ ਹੱਥ ਸਾਰਾ।
ਗੀਤ ਇੱਦਾਂ ਮੈਂ ਲਿਖਦੀ ਜ਼ਿਆਦਾ ਹੈ ਅਤੇ ਗਾਇਆ ਵੀ ਬਹੁਤ ਆ। ਵੈਸੇ ਉਹ ਮੇਰਾ ਦੁਗਾਣਾ ਜੋੜੀ ਹੁੰਦੀ ਸੀ ਜਸਵੰਤ ਬਿੱਲਾ, ਜਸਬੀਰ ਕੌਰ, ਅਤੇ ਉਹਨਾਂ ਦੇ ਨਾਲ ਹੀ ਮੇਰੇ ਦੁਗਾਣੇ ਹੁੰਦੇ ਸੀਗੇ। ਉਹ ਦੁਗਾਣਿਆਂ ਦਾ ਤੁਹਾਨੂੰ ਪਤਾ ਸਾਡਾ ਚਮਕੀਲੇ ਦੇ ਟਾਈਮਾਂ ਦਾ ਦੌਰ ਸੀ। ਤਾਂ ਅੱਜ ਜੋ ਮੇਰੇ ਸੋਲੋ ਲੇਟੈਸਟ ਚੱਲ ਰਹੇ ਆ,
ਨਹੀਂ, ਅਸੀਂ ਚਮਕੀਲੇ ਦੇ ਦੌਰ ਵਾਲਾ ਹੀ ਗਾਣਾ ਸੁਣਨਾ ਅੱਜ, ਦਰਸ਼ਕਾਂ ਨੂੰ ਕੋਈ
ਉਹ ਮੇਰੇ ਹਸਬੈਂਡ ਨਾਲ ਨਹੀਂ ਗੇ, ਉਹ ਗਾਉਂਦੇ ਹੁੰਦੇ ਸੀ ਨਾਲ, ਇਸ ਕਰਕੇ। ਅਤੇ ਕਿਉਂਕਿ ਸਾਡੇ ਜਿਹੜੇ ਗੀਤ ਪੱਟੀ ਹੋਈ ਸ਼ਰਾਬੀ ਜੱਟ ਦੀ ਸੋਵੀ ਨਾਲ ਨਾ ਸਿੱਧੇ ਮੂੰਹ ਬੋਲੇ, ਇਸ ਤਰ੍ਹਾਂ ਦੇ ਸਾਡੇ ਗੀਤ ਹੁੰਦੇ ਸੀਗੇ। ਉਹ ਹੈ ਹੀ ਮਤਲਬ YouTube 'ਤੇ ਪਏ ਸਾਰੇ ਦੇਖ ਸਕਦੇ ਆ, ਹੈ ਨਾ। ਹੁਣ ਮੇਰੇ ਸੋਲੋ ਜੋ ਚੱਲ ਰਹੇ ਆ ਉਹ ਤੁਸੀਂ ਦੇਖ ਹੀ ਰਹੇ ਹੋ, ਹੁਣ ਚੱਲ ਹੀ ਰਹੇ ਆ। ਅਤੇ ਬਾਕੀ ਉਹ ਤਾਂ ਤੁਸੀਂ ਦੇਖ ਰਹੇ ਹੋ, ਮੇਰੇ ਦੱਸਣ ਦੀ ਬਿਆਨ ਕਰਨ ਦੀ ਲੋੜ ਹੀ ਨਹੀਂ।
ਨਹੀਂ, ਦੋ ਬੋਲ ਅਸੀਂ ਚਾਹੁੰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਜ਼ਰੂਰ ਆਪਣੇ।
ਮੈਂ ਉਹੀ ਤਾਂ ਦੱਸ ਰਹੀ ਸੀ, ਤੁਸੀਂ ਰੋਕਤਾ। ਜੋ ਇਸ ਵੇਲੇ ਮੈਂ ਇਹੀ ਕਿਹਾ, ਇਹ ਬੋਲ ਗੀਤ ਦੇ ਹੀ ਆ, ਕਿਸੇ ਤੇ ਨਾ ਆਸ ਰੱਖੋ, ਖੁਦ ਵਿਸ਼ਵਾਸ ਰੱਖੋ, ਫੇਰ ਤੁਸੀਂ ਹੋਣਾ ਕਾਮਯਾਬ ਪੰਜਾਬੀਓ। ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਸਾਂਭ ਲਓ ਪੰਜਾਬ ਨੂੰ ਪੰਜਾਬੀਓ, ਇਕੱਠੇ ਹੋ ਜਾਓ, ਸਾਂਭ ਲਓ ਪੰਜਾਬ ਨੂੰ ਪੰਜਾਬੀਓ।
ਕੁਲਦੀਪ ਜੀ, ਤੁਹਾਨੂੰ ਵੀ ਅੱਜ ਮੌਕਾ ਮਿਲਿਆ ਬਟਾਲੇ ਆਉਣ ਦਾ, ਤੁਸੀਂ ਵੀ ਆਪਣੀ ਗਾਇਕੀ ਦੇ ਨਾਲ ਅਕਸਰ ਸਟੇਜ ਦੇ ਉੱਤੇ ਰੰਗ ਬੰਨ੍ਹਦੇ ਹੋ।
ਨਸ਼ਿਆਂ ਦੀ ਗੱਲ ਕਰਦਾ ਜੀ।
ਹੋ ਬੈਠ ਕੇ ਤੂੰ ਟਾਹਣੀਆਂ 'ਚ ਪੁੱਤਾ ਚਿੱਟਾ ਲਾ ਲਿਆ, ਪਿਓ ਸੀ ਸ਼ਰਾਬੀ ਤੇਰਾ ਤੈਨੂੰ ਔਖਾ ਪਾਲਿਆ। ਬੈਠ ਕੇ ਤੂੰ ਟਾਹਣੀਆਂ 'ਚ ਪੁੱਤਾ ਚਿੱਟਾ ਲਾ ਲਿਆ, ਪਿਓ ਸੀ ਸ਼ਰਾਬੀ ਤੇਰਾ ਤੈਨੂੰ ਔਖਾ ਪਾਲਿਆ। ਸੁੱਖ ਮਿਲਿਆ ਨਾ ਮੈਨੂੰ ਤੇਰੇ ਪਿਓ ਤੋਂ ਵੇ, ਉਹੀ ਕੰਮ ਤੂੰ ਖੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ ਪੁੱਤਾ ਤੂੰ ਬੁਢਾਪਾ ਰੋਲਤਾ।
ਬਿਲਕੁਲ ਅੱਜ ਦੇ ਦੌਰ ਦੇ ਗਾਣੇ ਆ
ਅੱਜ ਦੇ ਦੌਰ ਤੇ ਬਿਲਕੁਲ ਜੀ, ਬਿਲਕੁਲ ਅੱਜ ਦੇ ਦੌਰ ਤੇ ਬਿਲਕੁਲ ਬਿਲਕੁਲ।
ਜੀ। ਬਿਲਕੁਲ, ਇਹ ਉਹ ਬੱਚੇ ਨੇ ਜਿਹੜੇ ਛੋਟੇ ਛੋਟੇ ਘਰਾਂ ਦੇ ਉੱਠੇ ਨੇ, ਜਿਨ੍ਹਾਂ ਨੂੰ ਇੱਕ ਚੰਗਾ ਪਲੇਟਫਾਰਮ ਦਿੱਤਾ। ਸੋਸ਼ਲ ਮੀਡੀਆ ਤੋਂ ਆਪਣਾ ਸਫ਼ਰ ਸ਼ੁਰੂ ਕੀਤਾ ਸੀ। ਕਦੇ ਸੋਚਿਆ ਸੀ ਕਿ ਅਸੀਂ ਵੀ ਸਟੇਜ ਤੇ ਜਾਂ ਦਰਸ਼ਕਾਂ ਦੇ ਰੂਬਰੂ ਹੋਵਾਂਗੇ, ਅਸੀਂ ਵੀ ਕੋਈ ਫਿਲਮਾਂ ਦੇ ਵਿੱਚ ਪਾਰਟ ਅਦਾ ਕਰਾਂਗੇ? ਸੋਚਿਆ ਸੀ ਕਦੇ?
ਨਹੀਂ।
ਅੱਜ ਫਿਰ ਕਿੱਦਾਂ ਦਾ ਫੀਲ ਹੋਣ ਡਿਆ, ਅੱਜ ਫਿਲਮ ਦੇ ਵਿੱਚ ਆ ਗਏ?
ਅੱਜ ਬਹੁਤ ਵਧੀਆ ਲੱਗਣ ਡਿਆ।
ਜੀ ਬਿਲਕੁਲ, ਕਿਤੇ ਨਾ ਕਿਤੇ ਜ਼ਰੂਰ ਹੁੰਦਾ। ਕਿਸ ਤਰੀਕੇ ਦਾ ਤੁਹਾਡਾ ਹੈਗਾ ਵਿੱਚ ਕੋਈ ਰੋਲ?
ਨਹੀਂ ਸਰ, ਮੈਂ ਨੈਕਸਟ ਮੂਵੀ ਲਈ ਆ। ਹਾਂਜੀ।
ਜੀ ਬਿਲਕੁਲ, ਅਸੀਂ ਉਸ ਭਾਈ ਸਾਹਿਬ ਨਾਲ, ਉਸ ਨੌਜਵਾਨ ਦੇ ਨਾਲ ਵੀ ਗੱਲ ਕਰਾਂਗੇ, ਵਿਜੇ ਮੱਟੂ, ਜੋ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ। ਵਿਜੇ ਜੀ, ਬਹੁਤ ਸਾਰਾ ਲੋਕਾਂ ਨੇ ਪਿਆਰ ਦਿੱਤਾ ਸੀ ਤੁਹਾਡੇ ਗੀਤਾਂ ਨੂੰ। ਇੱਧਰ ਆ ਜਾਈਏ ਲਾਈਟ 'ਚ ਥੋੜ੍ਹਾ, ਹੈ ਨਾ। ਬਹੁਤ ਸਾਰੇ ਗੀਤਾਂ ਨੂੰ ਪਿਆਰ ਦਿੱਤਾ ਸੀ ਤੁਹਾਡੀ ਕਲਮ ਦੇ ਨਾਲ। ਜੋ ਗੀਤ ਲਿਖੇ ਜਾਂਦੇ ਸੀ, ਉਸ ਗੀਤ ਨੂੰ ਅਲੱਗ-ਅਲੱਗ ਗਾਇਕਾਂ ਨੇ ਬੋਲਿਆ ਵੀ ਹੈ, ਤੁਸੀਂ ਵੀ ਖੁਦ ਵੀ ਬੋਲਿਆ ਵਾ। ਗਾਣਾ ਇੱਕ ਬੜਾ ਮਸ਼ਹੂਰ ਸੀ, ਗੁੱਜਰਾਂ ਨੇ ਜੱਟ ਕੁੱਟਣਾ। ਅੱਜ ਫਿਰ ਉਹ ਤੋਂ ਸ਼ੁਰੂਆਤ ਕਰ
ਹੋ ਜੇ ਜੀ, ਗੁੱਜਰਾਂ ਜੱਟ ਆ ਲਿਆ।
ਅੱਛਾ ਅੱਛਾ, ਇਹ ਜੀ ਮੈਂ ਤੁਹਾਨੂੰ ਅੱਜ ਮੈਂ ਇਸ ਗਾਣੇ ਬਾਰੇ ਚਾਨਣਾ ਪਾਉਣਾ। ਮੇਰਾ ਇੱਕ ਬੜਾ ਖਾਸ ਫਰੈਂਡ ਸੀਗਾ, ਇਹ ਉਹਦੀ ਕਹਾਣੀ ਹੈ, ਰੀਅਲ ਕਹਾਣੀ ਸੀ। ਮੇਰੇ ਕੋਲ, ਮੇਰਾ ਬਟਾਲੇ ਦਫ਼ਤਰ ਸੀ ਉਸ ਵੇਲੇ, ਮੇਰੇ ਕੋਲ ਆਇਆ ਤੇ ਉਹਦੇ ਕਾਫੀ ਨਾ ਰਗੜਾਂ ਲੱਗੀਆਂ ਏ। ਮੈਂ ਕਿਹਾ ਕੀ ਹੋਇਆ? ਕਹਿੰਦਾ ਯਾਰ ਪਹਿਲਾਂ ਮੈਨੂੰ ਤੂੰ ਪਾਣੀ ਪੂਣੀ ਪਿਆ, ਤੈਨੂੰ ਮੈਂ ਦੱਸਦਾ, ਕਹਾਣੀ ਸੁਣਾਉਂਦਾ। ਉਹਨੇ ਮੈਨੂੰ ਕਹਾਣੀ ਸੁਣਾਈ ਤੇ ਮੈਂ ਗਾਣਾ ਲਿਖਣਾ ਸ਼ੁਰੂ ਕਰਤਾ। ਮੈਂ ਜਦੋਂ ਗਾਣਾ ਲਿਖ ਰਿਹਾ, ਕਹਿੰਦਾ ਯਾਰ ਗਾਣਾ ਤੇ ਲਿਖ ਦੇ, ਪਰ ਮੇਰਾ ਵਿੱਚ ਕਿਤੇ ਨਾਂ ਨਾ ਪਾਈਂ। ਮੈਂ ਕਿਹਾ ਨਹੀਂ, ਤੇਰਾ ਨਾਂ ਨਹੀਂ ਪਾਉਂਦਾ। ਉਹ ਗਾਣਾ ਲਿਖਿਆ ਗਿਆ ਤੇ ਕੋਈ ਉਹਦੀ ਰਿਹਰਸਲ ਨਹੀਂ ਕੀਤੀ, ਅਗਲੇ ਦਿਨ ਰਿਕਾਰਡ ਕਰਾਇਆ ਗਿਆ। ਪੂਰੀ ਕੈਸਟ ਮੈਂ ਰਿਕਾਰਡ ਕਰਵਾਇਆ ਸੀ, ਪਰ ਇਹ ਗਾਣਾ ਦੁਬਾਰਾ ਅਗਲੇ ਦਿਨ ਜਾ ਕੇ ਰਿਕਾਰਡ ਕਰਾਇਆ ਗਿਆ। ਗੁਰਮੀਤ ਸਿੰਘ ਦਾ ਮਿਊਜ਼ਿਕ ਸੀ ਅੰਮ੍ਰਿਤਸਰ ਤੋਂ, ਤੇ ਇਸ ਗਾਣੇ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ। ਉਹ ਗਾਣੇ ਦੇ ਦੋ ਬੋਲ ਮੈਂ ਤੁਹਾਨੂੰ ਸੁਣਾ ਦਿੰਦਾ। ਓ ਸ਼ਿਖਰ ਦੁਪਹਿਰੇ ਜੱਟ ਮੋੜਦਾ ਸੀ ਨੱਕੇ, ਭੁੱਖ ਲੱਗੀ ਮੁੜ ਮੁੜ ਪਿੰਡ ਵੱਲ ਤੱਕੇ। ਸ਼ਿਖਰ ਦੁਪਹਿਰੇ ਜੱਟ ਮੋੜਦਾ ਸੀ ਨੱਕੇ, ਭੁੱਖ ਲੱਗੀ ਮੁੜ ਮੁੜ ਪਿੰਡ ਵੱਲ ਤੱਕੇ। ਉਹਨੇ ਸੋਚ ਲਈ ਸਕੀਮ ਇੱਕ ਖੜ ਕੇ, ਉਹਨੇ ਸੋਚ ਲਈ ਸਕੀਮ ਇੱਕ ਖੜ ਕੇ, ਗੁੱਜਰਾਂ ਦਾ ਦੁੱਧ ਪੀ ਗਿਆ ਜੱਟ ਚੋਰੀ ਚੋਰੀ ਕੁੱਲ ਵਿੱਚ ਵੜ ਕੇ, ਗੁੱਜਰਾਂ ਦਾ ਦੁੱਧ ਪੀ ਗਿਆ।
ਉਹ ਚਾਰ ਦੇਸੀ ਮੱਝਾਂ ਸਾਰੇ ਦੌੜੇ ਦੌੜੇ ਆਏ, ਤੂਤ ਦਿਆਂ ਡੰਡਿਆਂ ਨਾਲ ਛੋਡੇ ਉਹਦੇ ਲਾਏ। ਚਾਰ ਦੇਸੀ ਮੱਝਾਂ ਸਾਰੇ ਦੌੜੇ ਦੌੜੇ ਆਏ, ਤੂਤ ਦਿਆਂ ਡੰਡਿਆਂ ਨਾਲ ਛੋਡੇ ਉਹਦੇ ਲਾਏ। ਉਹਨਾਂ ਮਾਰਿਆ ਸੀ ਕੁੱਲ ਚੋਂ ਵਗਾ ਕੇ, ਉਹਨਾਂ ਮਾਰਿਆ ਸੀ ਕੁੱਲ ਚੋਂ ਵਗਾ ਕੇ, ਗੁੱਜਰਾਂ ਨੇ ਜੱਟ ਕੁੱਟਿਆ, ਜੱਟ ਕੁੱਟਿਆ ਪਰਾਲੀ ਉੱਤੇ ਢਾਹ ਕੇ। ਗੁੱਜਰਾਂ ਨੇ ਜੱਟ ਕੁੱਟਿਆ, ਜੱਟ ਕੁੱਟਿਆ ਪਰਾਲੀ ਉੱਤੇ ਢਾਹ ਕੇ, ਗੁੱਜਰਾਂ ਨੇ ਜੱਟ ਕੁੱਟਿਆ।
ਅੱਛਾ ਮਿੱਟੂ ਜੀ, ਰੰਗਲਾ ਪੰਜਾਬ ਫਿਲਮ ਦਾ, ਮੂਵੀ ਦਾ ਨਾਮ ਆ, ਠੀਕ ਹੈ, ਕਿਸ ਤਰੀਕੇ ਨਾਲ ਮਨ 'ਚ ਸੋਚ ਆਈ ਫਿਲਮ ਦਾ ਨਾਮ ਰੰਗਲਾ ਪੰਜਾਬ? ਪਤਾ ਹੀ ਹੈ ਦੌਰ ਕਿੱਦਾਂ ਦਾ।
ਜੀ ਸਰ, ਜਦੋਂ ਅਸੀਂ ਆਪਣੇ ਸਕੂਲ ਟਾਈਮ 'ਚ ਜਾਂ ਕਾਲਜ ਟਾਈਮ 'ਚ ਪੜ੍ਹਦੇ ਸੀ ਤੇ ਸਾਡੇ ਪੰਜਾਬ ਦਾ ਮਾਹੌਲ ਬੜਾ ਉਸ ਵੇਲੇ ਸਾਨੂੰ ਖੁਸ਼ਹਾਲ ਜਿਹਾ ਲੱਗਦਾ ਸੀ, ਬਹੁਤ ਵਧੀਆ ਲੱਗਦਾ ਸੀ। ਕਿਤੇ ਵੀ ਰਾਤ ਵੀ ਘੁੰਮਦੇ ਰਹਿੰਦੇ ਸੀ, ਕੋਈ ਡਰ ਨਹੀਂ ਸੀ, ਕੋਈ ਡੁੱਕਰ ਨਹੀਂ ਸੀ। ਤੇ ਉਹ ਜਿਹੜੀ ਅਸੀਂ ਉਮਰ ਲੰਘਾਈ, ਉਸ ਵੇਲੇ ਪਾਣੀ ਵੀ ਕਿਸੇ ਵੇਲੇ ਨਹਿਰ 'ਚੋਂ ਵੀ ਪੀ ਲੈਂਦੇ ਸੀ, ਛੱਪੜ 'ਚੋਂ ਵੀ ਪੀ ਲੈਂਦੇ ਸੀ ਕੁਝ ਲੋਕ। ਤੇ ਉਸ ਵੇਲੇ ਦਾ ਮਾਹੌਲ ਜਿਹੜਾ ਬਹੁਤ ਹੀ ਵਧੀਆ ਸੀ। ਤੇ ਪੰਜਾਬ ਸਾਡਾ ਰੰਗਲਾ, ਸ਼ੁਰੂ ਤੋਂ ਰੰਗਲਾ ਰਿਹਾ, ਅੱਜ ਵੀ ਰੰਗਲਾ ਹੈ, ਅੱਜ ਵੀ ਰੰਗਲਾ ਹੈ। ਪਰ ਇਹਦੇ ਵਿੱਚ ਕੁਝ ਆਪ ਸਾਡੀਆਂ ਤਰੁੱਠੀਆਂ ਨੇ, ਜਿਹਦੇ ਕਾਰਨ ਅਸੀਂ ਇਹਨੂੰ ਥੋੜ੍ਹਾ ਜਿਹਾ ਖੁਦ ਗੰਧਲਾ ਕੀਤਾ ਹੋਇਆ। ਪਰ ਇਹ ਪੰਜਾਬ ਸਾਡਾ ਰੰਗਲਾ ਹੈ ਤੇ ਰੰਗਲਾ ਹੀ ਰਹੇਗਾ। ਸਾਡੀ ਕੋਸ਼ਿਸ਼ ਹੈ, ਸਾਡੀ ਪੁਰਜ਼ੋਰ ਕੋਸ਼ਿਸ਼ ਹੈ ਵੀ ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਕਰਕੇ ਲੋਕਾਂ ਤੱਕ ਪਹੁੰਚਾਈਏ ਔਰ ਆਪਣੇ ਪੰਜਾਬ ਦੀ ਜਵਾਨੀ ਤੇ ਕਿਸਾਨੀ ਨੂੰ ਬਚਾਈਏ।
ਜਿਸ ਤਰੀਕੇ ਦੇਖਿਆ ਮੈਂ ਬਹੁਤ ਸਾਰੇ ਨੌਜਵਾਨਾਂ ਨੂੰ ਇੱਕ ਚੰਗਾ ਪਲੇਟਫਾਰਮ ਦਿੱਤਾ ਵਾ, ਉਹਨਾਂ ਨੌਜਵਾਨਾਂ ਨੂੰ ਕੀ ਕਹਿੰਦੇ ਆ ਜਿਹੜੇ ਨੌਜਵਾਨ ਅੱਜ ਵੀ ਸੋਸ਼ਲ ਮੀਡੀਆ ਦਾ ਸਹਾਰਾ ਲੈਂਦੇ ਨੇ, ਪਰ ਉੱਥੇ ਹੀ ਕਈ ਨੇ ਵਾਰ ਦੱਬ ਕੇ ਰਹਿ ਜਾਂਦੇ ਨੇ, ਆਪਣੀ ਗਰੀਬੀ ਕਰਕੇ ਨਹੀਂ ਗਾਂਹ ਉੱਠ ਸਕਦੇ, ਜਾਂ ਪਰਿਵਾਰਾਂ ਦੀਆਂ ਕੁਝ ਕਮੀਆਂ ਹੀ ਐਸੀਆਂ ਹੁੰਦੀਆਂ, ਕਈ ਵਾਰੀ ਪਰਿਵਾਰ ਘਰ ਦੇ ਇਜਾਜ਼ਤ ਨਹੀਂ ਦਿੰਦੇ ਬੱਚਿਆਂ ਨੂੰ?
ਜੀ, ਮੈਂ ਤਾਂ ਇਹ ਕਹੂੰਗਾ ਕਿ ਜਿੰਨੇ ਵੀ ਬੱਚੇ ਇਸ ਐਕਟਿੰਗ ਦੇ ਸ਼ੌਕੀਨ ਆ, ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ, ਕਿਉਂਕਿ ਕਦੇ ਵੀ ਕੁਛ ਵੀ ਚੱਲ ਸਕਦਾ। ਇੱਕ ਪਲੇਟਫਾਰਮ 'ਤੇ ਆ ਕੇ ਉਹਨਾਂ ਨੂੰ ਆਪਣਾ ਇੱਕ ਕਲਾ ਦਾ ਜ਼ੋਰ ਦਿਖਾਉਣਾ ਚਾਹੀਦਾ, ਕਿਉਂਕਿ ਪਤਾ ਨਹੀਂ ਕਿਸ ਬੱਚੇ ਦੀ ਜਿਹੜੀ ਜ਼ਿੰਦਗੀ ਹੈ ਜਿਹੜੀ ਉਹ ਮਤਲਬ ਕਿ ਉਹਨੂੰ ਕਿਤੇ ਦਾ ਕਿਤੇ ਲੈ ਕੇ ਜਾਵੇ। ਕਿਉਂਕਿ ਜਿੰਨੇ ਵੀ ਐਕਟਰ ਪਾਪੂਲਰ ਹੋਏ ਨੇ, ਉਹ ਇਸੇ ਤਰ੍ਹਾਂ ਹੀ ਪਾਪੂਲਰ ਹੋਏ ਨੇ, ਕਿਉਂਕਿ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਔਰ ਕੋਸ਼ਿਸ਼ ਹੀ ਕਾਮਯਾਬ ਹੁੰਦੀ ਹੈ। ਤੇ ਮੈਂ ਸਾਰੇ ਬੱਚਿਆਂ ਨੂੰ ਇਹੀ ਕਹੂੰਗਾ ਕਿ ਜਿਹਨੂੰ ਐਕਟਿੰਗ ਦਾ ਸ਼ੌਕ ਆ, ਉਹ ਜੇ ਸਾਡੇ ਕੋਲ ਤੱਕ ਪਹੁੰਚ ਕਰ ਸਕਦਾ, ਸਾਡੇ ਕੋਲ, ਅਸੀਂ ਉਹਨੂੰ ਰੋਲ ਦੇਵਾਂਗੇ, ਅਸੀਂ ਉਹਨੂੰ ਕੋਸ਼ਿਸ਼ ਕਰਾਂਗੇ ਬੰਬੇ ਤੱਕ ਪਹੁੰਚਾਉਣ ਦੀ।
ਜੀ ਬਿਲਕੁਲ, ਵਿਜੇ ਮੱਟੂ ਜਿਨ੍ਹਾਂ ਵੱਲੋਂ ਲਗਾਤਾਰ ਆਪਣੀ ਕਲਮ ਦੇ ਨਾਲ ਗੀਤ ਲਿਖੇ ਜਾਂਦੇ ਨੇ, ਨਾਲ ਨੇ ਜਸਬੀਰ ਕੌਰ ਜੀ ਅਤੇ ਨਾਲ ਕੁਲਦੀਪ ਧਾਲੀਵਾਲ, ਲਗਾਤਾਰ ਇਹਨਾਂ ਵੱਲੋਂ ਸਹਿਯੋਗ ਰਹਿੰਦਾ ਵਾ, ਤਾਂ ਲਗਾਤਾਰ ਆਸ਼ੀਰਵਾਦ ਦੇਣ ਆਏ ਨੇ, ਪਹੁੰਚੇ ਨੇ ਵਿਜੇ ਮੱਟੂ ਨੂੰ, ਤਾਂ ਜੋ ਉਹਨਾਂ ਨੂੰ ਇੱਕ ਚੰਗਾ ਹੁੰਗਾਰਾ ਮਿਲ ਸਕੇ। ਸੋ ਨਾਲ ਦੀ ਨਾਲ ਨੌਜਵਾਨਾਂ ਨੂੰ, ਬੱਚਿਆਂ ਨੂੰ ਅਪੀਲ ਕਰ ਰਹੇ ਨੇ ਕਿ ਉਹ ਮੇਰੇ ਤੱਕ ਪਹੁੰਚ ਕਰਨ, ਉਹਨਾਂ ਨੂੰ ਅਸੀਂ ਐਕਟ ਦਈਏ, ਕੋਈ ਰੋਲ ਦਈਏ, ਤਾਂ ਉਹ ਵੀ ਇੱਕ ਚੰਗੇ ਪਲੇਟਫਾਰਮ ਤੇ ਜਾ ਸਕਣ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Sanjha TV, ਗੁਰਦਾਸਪੁਰ।